ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਜਾਣੀਆਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਘਰੇਲੂ ਪਸ਼ੂ ਆ, ਵਪਾਰ ਦਾ ਕੋਈ ਕੰਮ ਨਹੀਂ ਕਰਦੇ। ਇੱਕ ਆਪਾਂ ਤੁਹਾਨੂੰ ਕੱਟਾ ਦਿਖਾਉਣਾ ਬਹੁਤ ਹੀ ਸੋਹਣਾ ਤੇ ਦੋ ਦਿਖਾਉਣੀਆਂ ਤੋਕੜਾਂ ਗੱਭਣਾਂ, ਇੱਕ ਜਰਸੀ ਆ, ਇੱਕ ਥੋੜ੍ਹੀ ਸਾਹੀਵਾਲ ਦੇ ਨਾਲ ਜਰਸੀ ਕ੍ਰੋਸ ਆ ਜੀ। ਦੋਵੇਂ ਤੋਕੜਾਂ ਗੱਭਣਾਂ ਤੇ ਇੱਕ ਬਿਲਕੁਲ ਤਾਜ਼ੀ ਸੂਈ ਆ ਅੱਜ ਹੀ, ਸੋਹਣੀ ਸੁਨੱਖੀ, ਤੇ ਇੱਕ ਕੱਟੀ ਸੇਲ ਕਰਨੀ ਆ, ਚੰਗੀ ਸੋਹਣੀ ਕੱਟੀ ਆ ਜੀ। ਬਾਕੀ ਦੀ ਜਾਣਕਾਰੀ ਆਪਾਂ ਭਾਜੀ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਆਂ, ਕਿਸੇ ਭੈਣ ਭਰਾ ਨੇ YouTube ਤੋਂ, ਕਿਸੇ ਵੀ ਚੈਨਲ ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ, ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਉਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ, ਇਹਨਾਂ ਪਸ਼ੂਆਂ ਡਿਟੇਲ ਲੈਂਦੇ ਆ ਜੀ। ਕੱਟੀ ਦਿਖਾ ਦਈਏ ਪਹਿਲਾਂ, ਕੱਟੀ ਤੋਂ ਆ ਦਿਖਾ ਦਾਂਗੇ ਗਾਂ ਸੂਈ, ਮੁੜ ਕੇ ਆ ਦਿਖਾ ਦਾਂਗੇ ਫਿਰ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ, ਬਹੁਤ ਵਧੀਆ ਭਾਜੀ।
ਠੀਕ ਹੈ ਜੀ।
ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਤੁਹਾਡਾ ਸਾਡੇ ਪਿੰਡ ਤੇ ਆਉਣ ਤੇ ਨਿੱਘਾ ਸਵਾਗਤ ਭਾਜੀ।
ਧੰਨਵਾਦ ਜੀ ਤੁਹਾਡਾ, ਤੁਸੀਂ ਸਾਨੂੰ ਸੇਵਾ ਦਾ ਮੌਕਾ ਦਿੱਤਾ ਜੀ।
ਜ਼ਰੂਰ ਜੀ, ਜ਼ਰੂਰ।
ਵਪਾਰ ਦਾ ਕੰਮ ਹੈ ਜੀ ਆਪਣਾ?
ਨਹੀਂ, ਵਪਾਰ ਦਾ ਨਹੀਂ ਆ, ਆਪਾਂ ਨਾ ਨਾਲ ਡੇਅਰੀ ਦਾ ਕੰਮ ਕਰਦੇ ਆਂ।
ਠੀਕ ਹੈ।
ਤੇ ਉਹ ਤੋਕੜਾਂ ਗੱਭਣਾਂ ਫਿਰ ਹੁਣ ਮੈਂ ਕਿਹਾ ਵੀ ਵੇਚ ਦਿੰਦੇ ਆਂ। ਜੀ। ਤੇ ਅਸੀਂ ਮੱਝਾਂ ਪਾਉਣ ਦਾ ਇਰਾਦਾ ਬਣਿਆ ਸੀ।
ਠੀਕ ਹੈ ਜੀ।
ਤੇ ਇਸ ਕਾਰਨ ਪਸ਼ੂ ਸਾਰੇ ਹੀ ਵਧੀਆ ਵਾ।
ਜੀ, ਜੀ, ਜੀ।
ਜਿਹੜੀ ਗੱਲ ਕਵਾਂਗੇ ਉਹ ਗਲਤ ਨਹੀਂ ਹੋਊਗੀ।
ਜੀ, ਪਸ਼ੂ ਚੰਗੇ ਆ, ਕੁਆਲਿਟੀ ਵਾਲੇ ਆ।
ਬਿਲਕੁਲ, ਬਿਲਕੁਲ ਭਾਜੀ, ਬਿਲਕੁਲ।
ਤੇ ਕੱਟੀ ਵੀ ਆ ਤੇ ਇੱਕ ਕੱਟਾ ਵੀ ਆ।
ਹਾਂ, ਕੱਟਾ ਵੀ ਆ।
ਤੇ ਐਡਰੈਸ ਇੱਕ ਵਾਰ ਦੱਸ ਦਿਓ ਜੀ।
ਐਡਰੈਸ, ਨਾਮ ਮੇਰਾ ਪਰਮਿੰਦਰ ਸਿੰਘ ਆ, ਪਿੰਡ ਜਾਣੀਆਂ।
ਜੀ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ।
ਤੇ ਪਿੰਡ 'ਚ ਕੀ ਨਾਂ ਚੱਲਦਾ ਜੀ?
ਲਾਲੀ ਚੱਲਦਾ ਜੀ।
ਲਾਲੀ ਮੁਲਾਜ਼ਮ।
ਹਾਂਜੀ, ਜਿੱਦਾਂ ਮਰਜ਼ੀ ਕਹਿ ਲਓ।
ਠੀਕ ਹੈ ਜੀ।
ਹਾਂਜੀ, ਹਾਂਜੀ, ਹਾਂਜੀ।
ਸਹੀ ਆ। ਤੇ ਇਹ ਪਿੰਡ ਜੰਡਿਆਲੇ ਦੇ ਨਾਲ ਹੀ ਪੈ ਜਾਂਦਾ, ਹਨਾ?
ਨਾਲ ਹੀ ਆ ਜੀ, ਕਿਲੋਮੀਟਰ ਇੱਕ ਆ।
ਫੋਨ ਨੰਬਰ ਇੱਕ ਵਾਰ ਫੇਰ ਬੋਲ ਦਿਓ ਜੀ।
97805 69209।
ਠੀਕ ਹੈ ਜੀ। ਤੇ ਕੱਟੀ ਤੋਂ ਸ਼ੁਰੂਆਤ ਕਰਦੇ ਆਂ ਜੀ।
ਹਾਂਜੀ, ਹਾਂਜੀ।
ਕਿੰਨੇ ਚਿਰ ਦੀ ਹੋ ਗਈ ਹੈ ਜੀ ਕੱਟੀ ਇਹ?
ਇਹ ਤਕਰੀਬਨ ਹੋ ਗਈ ਹੋਊਗੀ 18-19 ਮਹੀਨਿਆਂ ਦੀ।
18-19 ਮਹੀਨਿਆਂ ਦੀ।
ਹਾਂਜੀ, ਹਾਂਜੀ।
ਵੀਡੀਓ ਦੇ ਵਿੱਚ ਪਹਿਲਾਂ ਹੀ ਸਾਡੀ ਬਾਹਰ ਹੀ ਗੱਲ ਹੋ ਗਈ ਆ, ਭਾਜੀ ਹੋਣੀਂ ਨੇ ਦੋ, ਇੱਕ ਕੱਟੀ ਤੇ ਕੱਟਾ ਸੇਲ ਕਰਨੇ ਆ, ਦੇਣੇ ਉਹਨੂੰ ਜਿਹਨੇ ਸਾਂਭਣੇ ਆ।
ਬਿਲਕੁਲ, ਬਿਲਕੁਲ।
ਸਾਂਭਣ ਵਾਲੇ ਨੂੰ ਦੇਣੇ ਆ।
ਦੂਜੇ ਵੀਰ ਨੂੰ ਨਹੀਂ।
ਵੀ ਉਹ ਫੋਨ ਨਾ ਕਰੇ, ਹਨਾ?
ਹਾਂ, ਬਿਲਕੁਲ, ਦੂਜੇ ਭਾਵੇਂ ਇੱਥੇ ਬੱਝੇ ਰਹਿਣ, ਕੋਈ ਗੱਲ ਨਹੀਂ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ।
ਜੀ।
ਹਾਂ, ਬਿਲਕੁਲ ਦੇਵਾਂਗੇ ਉਹਨੂੰ ਜਿਹਨੇ ਸਾਂਭਣੇ ਆ।
ਜੀ।
ਉਹ ਵੀ ਕੋਈ ਉਹਦਾ ਮਾਣ ਤਾਣ ਵੀ ਕਰਾਂਗੇ, ਹਜ਼ਾਰ ਖੰਡ ਘੱਟ ਦੇ ਦਾਂਗੇ।
ਠੀਕ ਆ।
ਤੇ ਪਰ ਦੂਜੇ ਬੰਦੇ ਨੂੰ ਨਹੀਂ।
ਇਹਦੀ ਮਾਂ ਦਾ ਕੋਈ ਰਿਕਾਰਡ ਕਿੰਨਾ ਕੁ ਰਿਹਾ ਜੀ?
ਇਹਦਾ ਮਾਂ ਦਾ ਹੈਗਾ ਸੀ ਜੇ 13 ਕੁ ਲੀਟਰ ਦਾ ਸੀ।
13 ਲੀਟਰ ਦਾ।
ਹਾਂਜੀ।
ਤੇ ਆ ਇਹ ਕਿੰਨੇ ਚਿਰ ਦੀ ਹੋ ਗਈ ਹੋਊਗੀ?
ਇਹ 18-19 ਮਹੀਨਿਆਂ ਦੀ ਆ।
18-19 ਮਹੀਨਿਆਂ ਦੀ, ਹਨਾ? ਬੱਝੀ ਦਿਖਾ ਦਿੰਨੇ ਆ, ਕਈ ਵਾਰ ਇਹ ਖਿੱਚ ਕੇ ਭੱਜ ਜਾਂਦੇ ਆ ਪਸ਼ੂ।
ਖੀਰੀ ਆ।
ਅੱਛਾ, ਖੀਰੀ। ਬਾਕੀ ਥਣ ਚਾਰ ਹੀ ਲੱਗੇ ਆ ਤੇ ਥਣ ਸੋਹਣੇ ਲੱਗੇ, ਝੋਲੀ ਝਾਲੀ ਬੜੀ ਚੰਗੀ ਝੋਟੀ ਦੀ।
ਹਾਂਜੀ, ਹਾਂਜੀ।
ਬਾਕੀ ਸਾਂਭਣ ਵਾਲਾ ਵੀਰ ਕੋਈ ਲੈ ਜਾਏ। ਸਿੰਗ ਵੇਖ ਲਓ ਵੀ ਹੁਣ ਤੋਂ ਹੀ ਕੁੰਡਾ ਹੋਣ ਡਿਆ, ਵੇਖੋ ਸਿੰਗ, ਨਿੱਕਾ ਨਿੱਕਾ ਸਿੰਗ ਆ, ਕੋਈ ਵੱਡਾ ਸਿੰਗ ਨਹੀਂ ਗਾ। ਕੁਆਲਿਟੀ ਸਿੰਗ ਦੀ ਵੀ ਚੰਗੀ ਆ।
ਆਹ ਵੇਖੋ ਜੀ, ਉਂਗਲ ਪੈਂਦੀ ਆ, ਨਿੱਕਾ ਜਿਹਾ ਸਿੰਗ ਮੁੜਨ ਡਿਆ ਜੀ।
ਹਾਂ।
ਕੱਟੀ ਸੋਹਣੀ ਪੂਰੀ ਆ, ਕੁਆਲਿਟੀ ਵੇਖੋ ਕੱਟੀ ਦੀ। ਰਹਿਣ ਦੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮਾੜਾ ਜਿਹਾ।
ਜੀ, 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 ਜੀ।
ਦਿੰਦੇ ਰਹਿੰਦੇ ਨਾ।
ਹਾਂਜੀ, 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 ਹਾਂਜੀ। ਵੇਖੋ ਜੀ, ਤੇ ਇਹਦੀ ਕੀਮਤ ਕਿੰਨੀ ਕੁ ਕਰੋਗੇ ਜੀ?
ਕੀਮਤ ਤੇ ਜਿਹੜੀ ਆਪਾਂ 40,000 ਮੰਗਦੇ ਆ।
ਅੱਛਾ ਜੀ।
38,000 ਦੀ ਦੇ ਦਾਂਗੇ।
ਠੀਕ ਹੈ, 38,000 ਦੀ।
38,000।
ਬਾਕੀ ਜਿਹੜਾ ਭੈਣ ਭਰਾ ਨੂੰ ਪਰਖ ਆ ਨਾ, ਫੋਨ ਉਹ ਲਾਵੇ, ਮੌਕੇ ਤੇ ਮਾਣ ਤਾਣ ਜ਼ਰੂਰ ਹੋਊਗਾ, ਹਨਾ?
ਕਰ ਦਾਂਗੇ ਜੀ।
ਠੀਕ ਆ, ਸਾਂਭਣ ਵਾਲਾ ਕੋਈ ਫੋਨ ਲਾਵੇ, ਦੇ ਕੇ ਤੋਰਨਗੇ ਵੀ ਕੋਈ ਰੱਖਣ ਵਾਲਾ ਆ
ਭੈਣ ਭਰਾ ਦੂਰੋਂ ਆਏ ਹੁੰਦੇ ਆ, ਕਈ ਕੁਝ ਵੇਖਣਾ ਪੈਂਦਾ ਵਾ, ਮਾਣ ਤਾਣ ਜ਼ਰੂਰ ਕਰਾਂਗੇ ਜਿੰਨੇ ਜੋਗੇ ਆ।
ਤੇ ਹੁਣ ਤਾਜੀ ਸੂਈ ਦਿਖਾ ਦਈਏ, ਹਨਾ?
ਹਾਂਜੀ।
ਤੇ ਆਪਾਂ ਜੇਰ ਤੇ ਪਿੱਛੇ ਲਮਕਦੀ ਆ ਜੇ। ਤੇ ਆਹ ਵੇਖੋ, ਵੱਛਾ ਕਿ ਵੱਛੀ ਮਗਰ?
ਵੱਛੀ ਆ ਜਰਸੀ ਦੀ ਬਹੁਤ।
ਵੱਛੀ। ਤੇ ਥਣ ਵੇਖੋ ਵੈੜ ਨੂੰ ਕਿਹੜਾ ਲੱਗਾ ਜੀ, ਕਿੱਡਾ ਸੋਹਣਾ ਥਣ ਕੁਆਲਿਟੀ ਵਾਲਾ ਲੱਗਾ, ਕੱਲਾ ਕੱਲਾ ਥਣ। ਸੂਆ ਭਾਜੀ ਇਹਦਾ ਕਿੰਨਵਾਂ ਹੋਊਗਾ?
ਇਹ ਦੂਜਾ ਸੂਆ ਜੀ।
ਅੱਛਾ, ਦੂਜਾ ਸੂਆ।
ਹਾਂ, ਦੂਜਾ ਸੂਆ।
ਠੀਕ ਹੈ ਜੀ, ਠੀਕ ਹੈ। ਇਹਨੂੰ ਤੋਰੀਏ ਖੋਲ ਕੇ ਮਾੜੀ ਜੀ।
ਤੋਰ ਦਿੰਦੇ, ਇਹ ਨਾ ਸੂਣ ਕਰਕੇ ਮਾੜਾ ਜਿਹਾ ਕਰਨ ਡਈ ਆ।
ਜੀ, ਜੀ।
ਕੋਈ ਗੱਲ ਨਹੀਂ, ਬਹੁਤ ਠੰਡੀ ਠੁੰਡੀ ਆ।
ਠੀਕ, ਠੀਕ, ਠੀਕ ਹੈ। ਹੁੰਦਾ ਨਾ ਬੱਚੇ ਦਾ ਕਰਕੇ ਥੋੜਾ ਬਹੁਤਾ ਕਰਦੀਆਂ ਵਾ।
ਕਰਕੇ ਵੀ ਗਾਈਆਂ 'ਚ ਅਕਸਰ ਹੀ ਹੁੰਦਾ ਏ।
ਤੇ ਦੁੱਧ ਕਿੰਨਾ ਕੁ ਤੁਹਾਡੇ ਹਿਸਾਬ ਨਾਲ ਇਹ ਕਰੂਗੀ ਜੀ?
ਇਹ ਚੱਲੂਗੀ ਜੀ 19-20 ਕਿਲੋ ਦੇ।
19-20 ਕਿਲੋ।
ਥਣ ਥੁਣ ਬਹੁਤ ਵਧੀਆ ਵਾ।
ਪੂਰਾ ਚੰਗਾ ਥਣ, ਗਾਡਰ ਥਣ ਕਹਿ ਦਿੰਦੇ ਜਿੱਦਾਂ, ਹਨਾ?
ਜਿੱਦਾਂ ਕੋਈ ਗਰਲੈਂਡੋ ਕਹਿ ਲੇ, ਜਿਹੜੀ ਮਰਜ਼ੀ ਕਹਿ ਲੇ, ਲੋਕਾਂ ਦੀ ਆਪਣੀ ਆ।
ਦੁੱਧ ਤਾਂ ਇਹਦਾ ਚਿੱਟਾ ਹੋਣਾ ਜੀ।
ਹਾਂ, ਤੇ ਟੀਕਾ ਵੀ ਬਹੁਤ ਸੋਹਣਾ ਲੱਗਾ।
ਜੀ ਜੀ, ਮਗਰ ਜਰਸੀ ਦੀ ਵੱਛੀ ਆ ਜੀ। ਬਾਕੀ ਥਣ ਦੀ ਕੁਆਲਿਟੀ ਤੁਸੀਂ ਵੇਖ ਲਓ, ਸੋਹਣੀ ਆ, ਹੁਣੇ ਸੂ ਕੇ ਹੀ ਹਟੀ ਆ ਜੇ।
ਚੱਲ ਪੁੱਤ, ਪਿਛਾਂਹ ਜਾ। ਨਹੀਂ, ਨਹੀਂ, ਕੋਈ ਗੱਲ ਨਹੀਂ, ਪਿਛਾਂਹ ਜਾ ਪੁੱਤ।
ਵੱਛੀ ਮਗਰ ਆ ਜੀ, ਵੱਛੀ ਜਰਸੀ ਦੀ ਪਿਓਰ, ਸੋਹਣੀ ਸੁਨੱਖੀ। ਬਾਕੀ ਥਣ ਬੜੇ ਚੰਗੇ ਕੁਆਲਿਟੀ ਵਾਲੇ ਲੱਗੇ ਆ। ਤੇ ਚਵਾਈ ਭਾਜੀ ਇਹਦੀ ਰੱਸੀ ਪਾ ਕੇ ਕਰਦੇ ਰਹੇ ਕਿੱਦਾਂ ਜੀ?
ਇਹ ਨਾ ਵੀਰ ਆਪਣੇ ਐਵੇਂ ਝੂਠ ਮਾਰ ਦਈਏ, ਇਹ ਰਿਸ਼ਤੇਦਾਰਾਂ ਦੀ ਆਈ, ਜਦੋਂ ਵੀਡੀਓ ਆਪਾਂ ਬਣਾਉਣੀ ਸੀ ਨਾ ਤੇ ਉਹਨਾਂ ਨੇ ਭੇਜੀ ਸੀ।
ਜੀ। ਅੱਛਾ।
ਵੀ ਇਸ ਗੱਲ ਦਾ ਆਪਾਂ ਝੂਠ ਨਹੀਂ ਮਾਰਨਾ ਪਿਆ।
ਵੀ ਇਹ ਰਿਸ਼ਤੇਦਾਰਾਂ ਦੀ ਆ।
ਬਿਲਕੁਲ, ਬਿਲਕੁਲ।
ਠੀਕ ਹੈ।
ਹਾਂ, ਤੇ ਮਤਲਬ ਉਹ ਮੇਰੇ ਹਿਸਾਬ ਦੇ ਨਾਲ ਜਿੱਦਾਂ ਮਰਜ਼ੀ ਪਾ ਕੇ ਚੋ ਲੈਣ, ਕੋਈ ਗੱਲ ਨਹੀਂ।
ਹੁਣ ਜਿੱਦਾਂ ਸੂਈ ਸਵਾਈ ਹੈਗੀ, ਚੋਈ ਜਾਣੀ ਹੈ।
ਚਾਈ ਚੋਈ ਜਾਣੀ ਆ ਹੁਣ।
ਹਾਂ, ਵੀ ਸ਼ਾਮਾਂ ਨੂੰ ਆ ਕੇ ਚੋ ਲੇ ਭਾਵੇਂ ਆ ਕੇ।
ਬਿਲਕੁਲ, ਹੁਣ ਤੇ ਕੋਈ ਰਹਿਣਾ ਹੀ ਨਹੀਂ ਆ।
ਜੀ, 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 ਠੀਕ ਹੈ।
ਪਰਦਾ ਹੈ।
ਹਾਂਜੀ, ਹਾਂਜੀ, ਹਾਂਜੀ। ਤੇ ਮੁੱਲ ਇਹਦਾ ਕਿੰਨਾ ਕਰਨਾ?
ਬਹੁਤ ਸੋਹਣੀ ਹੈ। ਮੁੱਲ ਭਿੰਡਰ ਸਾਹਿਬ 65,000 ਲੈ ਲਾਂਗੇ।
ਜੀ।
ਤੇ ਮਾਣ ਤਾਣ ਕਰਕੇ 62,000 ਰੁਪਏ ਦੇ ਦਾਂਗੇ।
62,000 ਦੀ।
ਹਾਂ।
ਫੋਨ ਲਾ ਲੇ ਕੋਈ ਵੀ।
ਉਹ ਚੋਂ ਵੀ ਮਾਣ ਤਾਣ ਕਰ।
ਕਿਉਂ ਭਾਜੀ ਹੋਣਾਂ ਦਾ ਕੋਈ ਵਪਾਰ ਦਾ ਕੰਮ ਨਹੀਂ, ਦੁੱਧ ਦਾ ਜ਼ਰੂਰ ਕੰਮ ਆ।
ਦੁੱਧ ਦਾ ਵਾ।
ਤੇ ਆਪਣੀ ਸਮਝ ਨਾਲ ਪੈਸੇ ਲਾਇਓ, ਤੁਹਾਨੂੰ ਵੈੜ ਦੇ ਦੇਣਗੇ, ਹਨਾ?
ਬਿਲਕੁਲ ਜੀ, ਬਿਲਕੁਲ।
ਠੀਕ ਹੈ, ਕੀਮਤ ਲਾਇਓ ਚੀਜ਼ ਦੀ।
ਹਾਂ।
ਤੇ ਕੀਮਤ ਜਿਹਨੇ ਲਾਤੀ ਉਹਨੂੰ ਮਨਾ ਵੀ ਨਹੀਂ ਕਰਨਾ। ਅੱਗੇ ਤੋਕੜ ਗੱਭਣ।
ਬਿਲਕੁਲ, ਬਿਲਕੁਲ ਜੀ।
ਆਹ ਵੇਖੋ, ਤੋਕੜ ਗੱਭਣ ਵੈੜ ਆ।
ਇਹ ਭਿੰਡਰ ਸਾਹਿਬ ਕੋਈ ਤੀਜੇ ਨੂੰ ਲਾ ਲੇ, ਕੋਈ ਚੌਥੇ ਨੂੰ ਲਾ ਲੇ ਗਾਂ ਗੱਭਣ।
ਅੱਛਾ।
ਹਾਂ।
ਆਪਣੀ ਮਰਜ਼ੀ ਲਾ ਲੇ, ਹਨਾ?
ਆਪਾਂ ਇਹ ਗੱਲ ਨਹੀਂ ਕਹਿਣੀ ਵੀ ਇੰਨੇ ਆ, ਇੰਨੇ।
ਵੀ ਇੰਨੇ ਸੂਏ ਤੁਸੀਂ ਵੀ ਪਹਿਲਾਂ ਕਦੇ ਲਿਆਂਦੀ ਹੋਣੀ ਆ ਦੁੱਧ ਚੋਣ ਨੂੰ ਹੀ, ਹਨਾ?
ਲਿਆਂਦੀ, ਲਿਆਂਦੀ।
ਆਹ ਵੇਖੋ ਜੀ, ਤੇ ਗੱਭਣ ਕਿੰਨੇ ਚਿਰ ਦੀ ਆ ਜੀ ਇਹ?
ਇਹ ਗੱਭਣ 5 ਮਹੀਨਿਆਂ ਦੀ ਆ।
5 ਮਹੀਨਿਆਂ ਦੀ।
ਘੱਟ ਹੋਣਗੇ।
ਠੀਕ ਆ। ਤੇ ਦੁੱਧ ਕਿੰਨਾ ਜੀ?
ਦੁੱਧ ਇਹਦਾ ਉਦਾਂ ਤੇ 6 ਕਿਲੋ, ਤੇ ਜਿਹੜਾ ਆਪਾਂ ਮਤਲਬ ਠੰਡਾ ਕਰਕੇ, ਹਾਂਜੀ, 5 ਕਿਲੋ ਤੋਂ ਬਾਹਰ ਹੋਊਗਾ, ਘੱਟ ਨਹੀਂ ਹੋਊਗਾ।
ਠੀਕ ਆ, 5 ਕਿਲੋ ਤੋਂ ਬਾਹਰ ਹੀ ਆ।
ਹਾਂਜੀ, ਹਾਂਜੀ।
ਤੇ ਹੈ ਠੰਡੀ ਧੀਰੀ ਆ ਜੀ?
ਬਹੁਤ, ਬਹੁਤ, ਬਹੁਤ।
ਰੱਸੀ ਪਾ ਕੇ ਚਵਾਈ ਕਰਦੇ ਕਿੱਦਾਂ?
ਇਹ ਉਦਾਂ ਹੀ।
ਅੱਛਾ, ਉਦਾਂ ਹੀ।
ਤੇ ਇਹਦਾ ਭਿੰਡਰ ਸਾਹਿਬ ਇੱਕ ਗੱਲ ਹੈਗੀ ਜੀ। ਜੀ। ਇਹ ਐਵੇਂ ਮੈਂ ਕਹਿ ਦਾਂ, ਇਹ ਜਿੱਦਾਂ ਲੱਗਦਾ ਨਾ ਵੀ ਲੱਤ ਮਾਰਨ ਪੈਂਦਾ ਪਹੂ, ਹਾਂ। ਲੱਤ ਨਹੀਂ ਮਾਰੂਗੀ।
ਠੀਕ ਆ।
ਤੇ ਮੁੰਡਾ ਮੇਰਾ ਤੇ ਉਹਦੇ ਕੋਲ ਤਾਂ ਲਾਹੁੰਦੀ ਵੀ ਨਹੀਂ।
ਅੱਛਾ।
ਉਹਦੇ ਕੋਲ ਲਾਹੁੰਦੀ ਵੀ ਨਹੀਂ ਲੱਤ।
ਉਹ ਆਦਤ ਹੁੰਦੀ ਏ।
ਆਹੋ। ਤੇ ਐਵੇਂ ਕਿਤੇ ਮਾੜਾ ਜਿਹਾ ਪਹੂ ਐਂ ਕਰ ਲੈਂਦਾ ਜਿੱਦਾਂ।
ਉਹ ਕਈ ਵਾਰਾਂ ਕਰਦੀਆਂ ਵਾ, ਹਾਂਜੀ।
ਡਰ ਕੇ ਹੀ ਪਰਾਂ ਸੁੱਟ ਦਿੰਦੇ ਬਾਲਟੀਆਂ, ਫਿਰ ਪਹੂ ਉਦੋਂ ਵੀ ਜ਼ਿਆਦਾ ਡਰ ਜਾਂਦਾ।
ਜੀ, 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 ਹਾਂਜੀ, ਹਾਂਜੀ।
ਹਾਂ, ਤੇ ਮਗਰਲਾ ਸਾਰਾ ਜਿਹੜਾ ਇੱਧਰਲਾ ਬਹਿਣੀ ਵਾਲਾ ਨਾ, ਹਾਂਜੀ, ਉਹਦੇ ਵਿੱਚ ਸਰੂ ਆ।
ਹਾਂਜੀ।
ਤੇ ਉਹ ਮਤਲਬ ਏਦਾਂ ਆਪਣੀ ਥੈਲੀ ਚ ਆ ਜਾਂਦਾ।
ਅੱਛਾ।
ਚੋਂਦਾ ਨਹੀਂ।
ਚੋਂਦਾ ਨਹੀਂ।
ਨਹੀਂ ਚੋਂਦਾ।
ਠੀਕ ਆ। ਹਾਂ। ਹੈਗਾ ਆ, ਇਹ ਚੋਂਦਾ ਨਹੀਂ ਗਾ।
ਹੈਗਾ ਹੈ। ਜੇ ਕੋਈ ਵੀਰ ਕਹੂਗਾ ਤੇ ਮੈਂ ਉਹਨੂੰ ਆਪਣੇ ਬੇਟੇ ਕੋਲ, ਕਿਉਂਕਿ ਹੁਣ ਬੱਚੇ ਬੁੱਚੇ ਬਣਾਉਣਾ ਜਾਣਦੇ ਆ।
ਜੀ, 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 ਜੀ।
ਉਹ ਉਹਨਾਂ ਨੂੰ ਚੁਆਈ ਦੀ ਪਾ ਲਾਂਗੇ, ਜਿਹੜਾ ਘਰ ਆਣ ਕੇ ਚੋ ਲੂ, ਉਹਦੇ ਨਾਲ ਦੀ ਤੇ ਰੀਸ ਹੀ ਨਹੀਂ।
ਬਿਲਕੁਲ, ਬਿਲਕੁਲ, ਬਿਲਕੁਲ ਜੀ, ਬਿਲਕੁਲ।
ਕਿਉਂਕਿ ਸਰਾ ਹੀ ਸ਼ਰਮਾ ਨਹੀਂ, ਅਗਲਿਆਂ ਨੇ ਪੈਸੇ ਦੇਣੇ ਆ।
ਜਿਹਨੇ ਪੈਸੇ ਦੇਣੇ ਆ, ਆਪਣੀ ਤਸੱਲੀ ਕਰ ਲੈਂਦਾ। ਹੁਣ ਤੁਸੀਂ ਜਿਹੜੀ ਗੱਲ ਦੱਸਤੀ ਐ, ਇਹਦੇ ਵਿੱਚ ਕੋਈ ਪੜਦਾ ਵੀ ਨਹੀਂ ਰਹਿ ਗਿਆ।
ਨਾ, ਨਾ ਜੀ, ਨਾ।
ਜੇ ਤਾਂ ਤੁਸੀਂ ਦੱਸਿਆ ਨਾ ਹੋਵੇ ਤੇ ਪੜਦਾ ਰਹਿ ਜਾਂਦਾ, ਹਨਾ?
ਮੈਂ ਅੱਗੇ ਵੀ ਜਿਹੜੇ ਪਹੂ ਤੋਕੜ ਵੇਚੇ ਆ ਨਾ, ਤੇ ਆਪਾਂ ਨੂੰ ਸੋਭਾ ਹੀ ਮਿਲੀ ਆ, ਚਲੋ ਪ੍ਰਮਾਤਮਾ ਗਾੜੀ।
ਜੀ, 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 ਜੀ।
ਉਦੋਂ ਉਹ ਵੀਰ ਦੂਜੇ ਨੇ ਪਾਈ, ਉਹ ਤੁਹਾਡੇ ਨਾਲ ਉਹਦਾ ਹੈਗਾ ਵੀਰ ਦਾ।
ਵਧੀਆ ਫਾਰਮ ਵਾਲਾ ਵੀਰ।
ਹਾਂ।
ਠੀਕ ਆ।
ਉਹਨੇ ਪਾਈ।
ਨਹੀਂ, ਆਪਣਾ ਭਰਾ ਹੀ ਆ ਉਹ ਵੀ।
ਹਾਂ, ਬਿਲਕੁਲ।
ਹਾਂਜੀ, ਹਾਂਜੀ। ਕੋਈ ਗੱਲ ਨਹੀਂ ਜੀ, ਲੈ ਜਾਓ ਇਹਨੂੰ। ਤੇ ਦੁੱਧ 5 ਕਿਲੋ ਤੇ 5 ਮਹੀਨਿਆਂ ਦੀ ਗੱਭਣ, ਹਨਾ?
5 ਮਹੀਨਿਆਂ ਦੀ।
ਚੈੱਕ ਪਾਸ ਆ ਤੁਹਾਡੀ।
5-7 ਦਿਨ ਘੱਟ ਪੰਜਾਂ ਤੋਂ।
ਠੀਕ ਆ, 5-7। ਬਾਕੀ ਕਾਇਮ ਆ, ਲਿੱਸੀ ਕਿਸੇ ਬੰਨਿਓਂ ਨਹੀਂ ਗੀ ਵੀ ਕਾਇਮ ਆ, ਪਸ਼ੂ ਸੰਭਾਲੇ ਪੂਰੇ ਆ ਜੀ।
ਆਹ ਆਪਾਂ ਜਿਹੜੀ ਸੱਚਾਈ ਕਰਨੀ ਆ ਨਾ, ਉਹਦੇ ਚ ਆਪਾਂ ਨੂੰ ਸ਼ਰਮ ਨਹੀਂ ਮੁੜ ਕੇ ਆਉਂਦੀ।
ਜੀ, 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 ਜੀ।
ਮੁੜ ਕੇ ਸ਼ਰਮ ਨਾਲ ਮੂੰਹ ਠਾਂ ਹੀ ਲੈਂਦਾ ਜਦੋਂ ਕੋਈ ਗੱਲ ਹੁੰਦੀ।
ਹਾਂਜੀ, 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 ਹਾਂਜੀ। ਜਿਹੜਾ ਸੱਚਾ ਹੋਊ ਬੰਦਾ, ਅੱਖ ਚੁੱਕ ਕੇ ਗੱਲ ਕਰੂਗਾ ਜੀ।
ਬਿਲਕੁਲ, ਬਿਲਕੁਲ।
ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਇਹਦਾ 30,000 ਭਿੰਡਰ ਸਾਹਿਬ।
ਹਾਂਜੀ।
ਤੇ 2000 ਛੱਡ ਦਾਂਗੇ, 28,000 ਦੀ ਦੇ।
28,000 ਦੀ। ਬਾਕੀ ਫੋਨ ਲਾਵੇ ਕੋਈ, ਜਿਹਨੂੰ ਪਸੰਦ ਹੋਵੇ ਦੇ ਹੀ ਦੇਣੀ ਆ, ਹਨਾ?
ਹਾਂ, ਬਿਲਕੁਲ, ਇਹ ਨਾ ਕਹਵੇ ਵੀ, ਬਿਲਕੁਲ ਕਹਵੇ ਵੀ।
ਨਹੀਂ, ਨਹੀਂ, ਕੀਮਤ ਪੂਰੀ ਲਾਵੇ ਆਪਣੀ ਵੀ ਕੀ ਕੀਮਤ ਆ, ਹਨਾ?
ਥਣ ਥੁਣ ਬਹੁਤ ਸੋਹਣਾ ਤੇ ਬਹੁਤ, ਮਤਲਬ ਕੋਈ ਗੱਲ ਹੀ ਨਹੀਂ ਆ, ਜਿੱਦਾਂ ਮਰਜ਼ੀ।
ਹੈ ਬਿਲਕੁਲ ਠੰਡੀ ਧੀਰੀ ਜਿਹਾ, ਵੇਖ ਲਓ ਜੀ। ਜੀ, ਤੇ ਅਗਲੀ ਜਰਸੀ ਵੀ ਖੋਲ ਲਓ ਜੀ। ਬਾਕੀ ਮੁੱਲ ਵੀ ਜਾਇਜ਼ ਕੀਤਾ ਬੜੇ।
ਜਰਸੀ ਵੀ ਬਹੁਤ ਠੰਡੀ ਧੀਰੀ ਆ।
ਠੀਕ ਹੈ ਜੀ।
ਮਤਲਬ ਕੋਈ ਗੱਲ ਨਹੀਂ।
ਠੰਡੀ ਧੀਰੀ ਜਰਸੀ।
ਲਾ ਲਓ, ਚੌਥੇ ਨੂੰ ਲਾ ਲਓ, ਗਾਂ ਗੱਭਣ ਜੀ।
ਹਾਂਜੀ, ਹਾਂਜੀ, ਹਾਂਜੀ।
ਆਹ ਪੁੱਤ।
ਬਾਕੀ ਫੇਸ ਵੇਖੋ, ਪਿਓਰ ਜਰਸੀ, ਕਈ ਬਰੀਡ ਦੇ ਕੰਮ ਕਰਦੇ ਆ ਨਾ ਜਿੱਦਾਂ, ਜੇ ਕਿਸੇ ਨੇ ਬਰੀਡ ਤਿਆਰ ਕਰਨੀ ਹੋਵੇ ਤੇ ਇਹ ਜਰਸੀ ਨੂੰ ਲੈ ਜੇ।
ਹਾਂ, ਬਿਲਕੁਲ। ਹਨਾ? ਮੈਂ ਇਹਦੇ ਕੋਲ ਵੱਛੀ ਲਈ ਅੰਦਰ ਇੱਕ।
ਠੀਕ ਆ।
ਆਹ ਵੇਖੋ ਜੀ, ਬਰੀਡ ਤਿਆਰ ਕਰਨ ਨੂੰ ਜਰਸੀ।
ਤੇ ਜਿਹੜਾ ਟੀਕਾ ਲਵਾਇਆ ਵਾ, ਉਹ ਚਾਚੇ ਦਾ ਮੁੰਡਾ ਸਾਹਮਣੇ ਡਾਕਟਰ ਆ।
ਹਾਂਜੀ।
ਚੰਗਾ ਵਧੀਆ ਜਰਸੀ ਦਾ ਟੀਕਾ ਇਹਨੂੰ ਲਵਾਇਆ।
ਠੀਕ ਆ। ਆਹ ਵੇਖੋ ਜੀ, ਪਿਓਰ ਜਰਸੀ।
ਮੈਂ ਕਹਿੰਦਾ ਵੀ ਵੱਛੀ ਦਾ ਲਵਾਇਆ ਵਾ।
ਜੀ।
ਮਤਲਬ ਟੀਕਾ ਚੰਗਾ ਵਧੀਆ ਵਾ, ਨਿਕਲ ਆਵੇ ਤੇ ਜਰਸੀ ਵੱਛੀ ਨਿਕਲ ਆਵੇ ਜਾਂ ਵੱਛਾ ਨਿਕਲ ਆਵੇ।
ਇਹ ਜਿਹੜੇ ਭੈਣ ਭਰਾ ਤੋਕੜਾਂ ਗੱਭਣਾਂ ਦੀ ਡਿਮਾਂਡ ਕਰਦੇ, ਕਈ ਸਾਨੂੰ ਫੋਨ ਕਰਦੇ ਆ ਨਾ, ਚੁੱਪ ਕਰਕੇ ਆਪਣੀ ਮਰਜ਼ੀ ਸਮਝ ਨਾਲ ਸਾਈ ਪਾ ਦਿਓ ਵੀ ਕਿੱਥੇ ਚੰਗੀ ਲੱਗੀ। ਇਹ ਪਹਿਲੇ ਫੋਨ ਤੇ ਵਿਕ ਜਾਣੀ ਜਿੰਨੀ ਸੋਹਣੀ ਆ ਜੀ ਇਹ। ਸੋਹਣੀ ਚੀਜ਼ ਦੀ ਤਾਰੀਫ ਕਰਨ ਦੇ ਵਿੱਚ ਕੋਈ ਗੁਨਾਹ ਨਹੀਂ ਹੁੰਦਾ। ਬਾਕੀ ਚਵਾਈ ਦੁੱਧ ਭਾਜੀ, ਥੱਲੇ ਨਾ ਮਾਰੋ ਦੁੱਧ।
ਰਹਿਣ ਦਿਓ ਭਾਜੀ। ਨਾ ਮਾਰੋ।
ਠੀਕ ਆ, ਠੀਕ ਆ।
ਧਾਰਾਂ ਨਾ ਮਾਰੋ, ਕੋਈ ਗੱਲ ਨਹੀਂ।
ਧਾਰਾਂ ਦਾ ਹੀ ਜੁਰਮਾਨਾ ਰੱਖਿਆ ਵਾ।
ਉਹ ਤੁਹਾਡਾ ਭਲਾ ਜੇ, ਮਾਫੀ ਜੀ ਭਰਾ ਜੀ, ਮੈਨੂੰ ਪਤਾ ਨਹੀਂ।
ਨਹੀਂ, ਪਤਾ ਕੀ ਆ, ਥੱਲੇ ਪੈਰਾਂ 'ਚ ਦੁੱਧ ਰੁਲਦਾ ਜੀ।
ਗੁਸਤਾਖੀ ਮਾਫ ਆ, ਆਪਾਂ ਪਾਣੀ ਚਲੋ।
ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੁਣ ਨਹੀਂ ਪਤਾ ਹੁੰਦਾ ਕਈ ਵਾਰ।
ਹਾਂ, ਹਾਂ, ਹਾਂ। ਗੁਸਤਾਖੀ ਮਾਫ। ਉਦਾਂ ਚਲੋ।
ਜਰਸੀ ਪਿਓਰ ਆ, ਬਰੀਡ ਚੰਗੀ ਆ, ਕੁਆਲਿਟੀ ਵੇਖੋ ਵੈੜ ਦੀ, ਮੂੰਹੋਂ ਬੋਲਦੀ ਆ।
ਚਾਰੂ ਚੂਰੂ ਬਹੁਤ ਜ਼ਿਆਦੀ ਆ।
ਜੀ।
ਮਤਲਬ ਜਿੰਨਾ ਪਾਲੋਗੇ ਓਨਾ ਚੋਲੋਗੇ। ਤੇ ਇਹ ਨਹੀਂ ਜੇ ਮੈਂ ਕਹਿੰਦਾ ਵੀ ਇਹ 20 ਲੀਟਰ ਦਿੰਦੀ ਆ, ਪਰ 15-16 ਤੱਕ ਇਹ ਮਤਲਬ ਵੀ ਕੋਈ ਗੱਲ ਹੀ ਨਹੀਂ।
ਤੇ ਇਹਦਾ ਸੂਆ ਦੂਜਾ ਕਿ ਤੀਜਾ?
ਇਹਦਾ ਤੁਸੀਂ ਮੇਰੇ ਹਿਸਾਬ ਦੇ ਨਾਲ ਇਹ ਚੌਥੇ ਗੱਭਣ ਹੋਣੀ।
ਚੌਥੇ ਹੋਣੀ ਗੱਭਣ। ਤੇ ਹੁਣ ਦੁੱਧ ਕਿੰਨਾ?
ਦੁੱਧ ਇਹਦੇ ਕੋਲ ਠੰਡਾ ਕਰਕੇ 9 ਕਿਲੋ।
ਤੇ ਗੱਭਣ ਕਿੰਨੇ ਚਿਰ ਦੀ?
ਵਿਖਾਵਾ 10 ਕਿਲੋ ਦਾ ਹੋਊ ਤੇ ਉਦਾਂ 9 ਕਿਲੋ। ਗੱਭਣ ਇਹ ਵੀ ਉਹਦੇ ਬਰਾਬਰ ਹੀ ਆ, 10 ਦਿਨ ਇਹਦੇ ਵੀ ਘੱਟ
5 ਮਹੀਨਿਆਂ ਦੇ ਲਾਗੇ ਬੰਨੇ, ਹਨਾ?
5 ਮਹੀਨਿਆਂ ਦੇ।
ਠੀਕ ਹੈ ਜੀ, ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਇਹਦਾ 40,000 ਜੀ।
ਹਾਂਜੀ।
ਤੇ 38 ਦੀ ਦੇ ਦਾਂਗੇ।
ਠੀਕ ਹੈ ਜੀ, ਸਹੀ ਆ, ਹੋ ਜੂ ਮੌਕੇ ਥੋੜਾ ਬਹੁਤਾ?
ਕਰ ਦਾਂਗੇ।
ਠੀਕ, ਫੋਨ ਲਾਵੇ ਕੋਈ ਵੀ।
ਤੁਹਾਡੇ ਚੈਨਲ ਨੂੰ ਵੇਖ ਕੇ ਆਊਗਾ, ਜ਼ਰੂਰ ਕਰਾਂਗੇ।
ਠੀਕ ਹੈ ਜੀ। ਫੋਨ ਲਾਵੇ, ਆਪਾਂ ਜਿਹੜੀ ਗੱਲ ਦੱਸੀ ਆ, ਉਦਾਂ ਸੋਹਣੀ ਸੁਨੱਖੀ ਪੂਰੀ ਆ ਜੀ ਜਰਸੀ। ਅੱਗੇ ਕੱਟਾ ਆ ਗਿਆ ਜੀ, ਕੱਟਾ ਵੇਖੋ, ਆਹ ਵੇਖੋ ਜੀ, ਕੱਟੇ ਦਾ ਮੂੰਹ ਚੈੱਕ ਕਰੋ। ਨੀਲੀ ਰਾਵੀ ਦਾ ਕੱਟਾ ਨਹੀਂ ਕਹਿ ਸਕਦੇ ਆਪਾਂ ਇਹਨੂੰ, ਬੱਲਾ ਕਹਿ ਸਕਦੇ, ਬੱਲਾ ਬੱਲਾ ਕੱਟਾ ਜੀ, ਸੋਹਣਾ ਵੇਖੋ ਕਿੰਨਾ।
ਨਾ ਪਤਾ।
ਅੰਗਰੇਜ਼ਾਂ ਵਰਗਾ ਮੂੰਹ ਹੈ ਇਹਦਾ।
ਇਹ ਕਦੀ ਖੋਲੇ ਖਾਲੇ ਨਾ ਤੇ ਫਿਰ ਨੱਚਦਾ ਹੁਣ।
ਹਾਂਜੀ, ਅੰਗਰੇਜ਼ਾਂ ਵਰਗਾ ਏ।
ਹੋਰ ਏਦਾਂ।
ਕਿੰਨੇ ਚਿਰ ਦਾ ਹੋ ਗਿਆ ਜੀ ਇਹ?
ਇਹ ਹੋ ਗਿਆ ਜੇ 14-15 ਮਹੀਨਿਆਂ ਦਾ।
14-15 ਮਹੀਨਿਆਂ ਦਾ ਹੋ ਗਿਆ।
ਮਾਂ ਅੰਦਰ ਬੱਝੀ ਆ।
ਜੀ।
ਦੁੱਧ ਉਹ 13.5, 14 ਲੀਟਰ ਕਰਦੀ ਆ ਨਾਰਮਲ ਸੇਵਾ ਤੇ।
ਬਿੱਲੀਆਂ ਅੱਖਾਂ।
ਨਾਰਮਲ ਸੇਵਾ ਤੇ ਕਰਦੀ ਆ। ਤੇ ਐਰਕਾਂ ਜਿਹੜਾ ਭਿੰਡਰ ਸਾਹਿਬ ਇਹਨੂੰ ਮੱਝ ਨੂੰ ਆ 4 ਮਹੀਨੇ ਦੀ ਗੱਭਣ ਆ।
ਹਾਂਜੀ।
10-11 ਕਿਲੋ ਦੁੱਧ ਆ।
ਜੀ।
ਪਾਰਸ ਦਾ ਉਹਨੂੰ ਇੰਜੈਕਸ਼ਨ ਲੱਗਾ। ਇਹਦਾ ਜਿਹੜਾ ਇੰਜੈਕਸ਼ਨ ਸੀ ਲਾਇਆ, ਇਹ ਵੀ ਵਧੀਆ।
ਜੀ।
ਪਰ ਸਾਡੇ ਵਿਆਹ ਹੋਣ ਕਾਰਨ ਜਦੋਂ ਸਫਾਈ ਸਫੂਈ ਕੀਤੀ ਨਾ, ਤੇ ਉਹ ਮਤਲਬ ਅੱਗੇ ਪਿੱਛੇ ਹੋ ਗਿਆ।
ਠੀਕ ਆ, ਲੈ ਜਾਓ, ਲੈ ਜਾਓ ਇਹਨੂੰ ਜੀ। ਬਾਕੀ ਸੋਹਣਾ ਵੇਖੋ ਕਿੰਨਾ ਜੀ।
ਹੈ, ਮਤਲਬ ਵੀ ਘਰ ਡੇਅਰੀ ਡੂਰੀ ਤੇ ਰੱਖਣ ਵਾਲਾ ਬਹੁਤ, ਆਂਟ ਊਂਟ ਇਹਦੀ ਵਿਖਾਓ ਇੱਕ ਵਾਰ।
ਜੀ ਜੀ ਜੀ, ਇਹ ਬਹੁਤ ਹੀ ਸੋਹਣਾ ਵਾ, ਟੈਸਟੀਕਲ ਸਟ੍ਰੇਟ ਆ, ਬੇਲ ਵੀ ਲੰਮੀ ਆ।
ਹਾਂ, ਹਾਂ।
ਕੁਆਲਿਟੀ ਵੇਖੋ, ਚੈੱਕ ਕਰੋ ਜੀ। ਅਜੇ ਬੱਚਾ ਹੀ ਆ ਜੀ।
ਬੱਚਾ ਇਹ ਬਿਲਕੁਲ ਬੱਚਾ।
ਜੀ ਜੀ, ਜਾਣ ਦਿਓ।
ਹਾਂ।
ਲੈ ਜਾਓ।
ਥੋੜ੍ਹਾ ਜਿਹਾ ਸਾਡੇ ਤੋਂ ਡਰਦਾ ਜੀ।
ਡਰਦਾ, ਡਰਦਾ। ਇੱਥੋਂ ਫਿਰ ਹੁਣ ਕੱਢੀ ਕੁੱਢੀ ਦਾ ਜੋ ਨਹੀਂ ਆ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆਰਾਮ ਨਾਲ, ਆਰਾਮ ਨਾਲ।
ਟੈਸਟੀਕਲ ਵਿਖਾਓ ਤੁਸੀਂ।
ਹਾਂਜੀ, ਹਾਂਜੀ, ਆਹ ਵੇਖੋ ਜੀ।
ਤੇ ਮਾਸਾ ਨਹੀਂ।
ਬੱਚਾ, ਬੱਚਾ, ਅਜੇ ਤੇ ਬੱਚਾ ਆ ਕੇ ਪਤਾ ਲੱਗਦਾ ਆ ਕਿ।
ਓਦਾਂ ਠੰਡਾ ਬਹੁਤ ਆ, ਇਹੋ ਜਿਹੀ ਕੋਈ ਗੱਲ ਨਹੀਂ।
ਠੀਕ ਆ।
ਇਹ ਕਿਤੇ ਮਤਲਬ ਛਲਾਰੂ ਨਹੀਂ ਆ।
ਜੀ, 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 ਜੀ।
ਆ ਵੇਖੋ, ਆਂਡ ਉਂਡ ਐ ਕਿਤੇ।
ਹਾਂਜੀ, ਲੈ ਜਾਓ, ਕੋਈ ਨਹੀਂ, ਲੈ ਜਾਓ। ਤੇ ਇਹਦਾ ਦੱਸ ਦਿਓ ਕੀਮਤ ਕਿੰਨੀ ਕੁ ਲੈਣੀ ਹੈ ਜੀ?
ਕੀਮਤ ਇਹਦੀ ਨਾ ਪਤਾ, ਏਦਾਂ ਨਾ ਕਰ। ਕੀਮਤ ਇਹਦੀ 55,000 ਜੇ।
ਹਾਂਜੀ।
ਤੇ 52,000 ਦਾ ਦੇ ਦਾਂਗੇ।
ਛੋੜ ਕਰ ਦਿਓ ਮੌਕੇ ਥੋੜ੍ਹੀ ਬਹੁਤੀ।
ਕਰ ਦਾਂਗੇ ਥੋੜ੍ਹੀ ਬਹੁਤੀ।
ਖੜਨਾ ਕਦਰਦਾਨ ਨੇ ਈ ਆ ਇਹਨੂੰ।
ਹਾਂ, ਜਿਹਨੂੰ ਫਿਰ ਮਤਲਬ ਇਹਦੀ ਹੈਗੀ ਪਹਿਚਾਣ, ਜੀ, ਉਹਨੇ ਹੀ ਖੜਨਾ।
ਠੀਕ ਹੈ ਜੀ।
ਕਿਸੇ ਨੇ ਤੇ ਕਹਿਣਾ ਵਾ ਵੀ ਇਹਦੇ ਚ ਪੱਖ ਬਹੁਤ ਜ਼ਿਆਦਾ ਆ, ਕਿਸੇ ਨੇ ਕੁਛ ਕਹਿਣਾ।
ਜੀ, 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 ਜੀ।
ਹੈ ਮਤਲਬ ਬਹੁਤ ਵਧੀਆ ਵਾ। ਹਾਂਜੀ। ਮੇਰੀ ਮਜਬੂਰੀ ਇਹ ਕਰਕੇ ਆ ਵੀ ਸਾਨੂੰ ਨਹੀਂ ਵਾਰਾ ਖਾਂਦਾ, ਮੁੰਡਾ ਕਹਿੰਦਾ ਪਾਪਾ ਵੀ ਆਪਾਂ ਦੁੱਧ ਵਾਲੇ ਦਾ ਪਹੂ ਦਾ ਕਰੀਏ। ਮੇਰਾ ਇਰਾਦਾ ਸੀ ਵੀ ਇਹਨੂੰ ਪਾਲਣ ਦਾ।
ਠੀਕ ਹੈ, ਠੀਕ ਹੈ।
ਮੈਂ ਤੇ ਚੀਚਾ ਬੜਾ ਕੱਖ ਸਭ ਕੁਝ ਲਿਆ ਕੇ ਰੱਖਿਆ ਇਹਦਾ।
ਹਾਂਜੀ। ਠੀਕ, ਕਰਨੀ ਕੋਈ ਗੱਲਬਾਤ ਹੋਰ ਜੀ?
ਇੱਕ ਵੱਛੀ ਆ।
ਵੱਛੀ ਹੈਗੀ ਹੋਰ।
ਇਹ ਵੀ ਕੋਈ ਵੀਰ ਜੇ ਕਹੂ ਤੇ ਜਰਸੀ ਦੀ ਆ, ਉਹਦੀ ਆ।
ਅੱਛਾ, ਉਸੇ ਵੈੜ ਦੀ।
ਉਸੇ ਦੀ ਆ।
ਆ ਜਾਓ, ਬਾਹਰ ਲੈ ਆਓ। ਆ ਜਾਓ।
ਸਾਡੇ ਨਾ ਇੱਕ
ਪਿਓਰ ਜਰਸੀ ਜੇ ਵੱਛੀ।
ਭਿੰਡਰ ਸਾਹਿਬ, ਇੱਕ ਸਾਡੇ ਥਾਂ ਥੋੜ੍ਹਾ ਵਾ। ਥਾਂ ਥੋੜ੍ਹੇ ਕਾਰਨ ਨਾ ਇਹ ਬੱਝੀਆਂ ਹੀ ਰਹਿੰਦੀਆਂ ਵਿਚਾਰੀਆਂ।
ਠੀਕ, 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 ਠੀਕ।
ਤੇ ਹੁਣ ਪਿੱਛੇ ਕਿਤੇ ਬਣਾਵਾਂਗੇ ਜੁਗਾੜ।
ਕਿੰਨੇ ਚਿਰ ਦੀ ਹੋ ਗਈ ਜੀ ਇਹ?
ਇਹ ਸਾਲ ਤੋਂ ਉੱਪਰ ਹੀ ਆ ਇੱਕ ਅੱਧਾ।
ਸਾਲ ਤੋਂ ਉੱਪਰ ਤੇ ਪੂਛ ਘੋੜੀਆਂ ਵਰਗੀ ਐ ਇਹਦੀ।
ਖੋਲ੍ਹਿਆ ਹੀ ਕਿਸੇ ਨੇ ਨਹੀਂ ਇਹਨੂੰ।
ਆ ਵੇਖੋ, ਕਰੋ ਚੈੱਕ, ਨਸਲ ਚੈੱਕ ਕਰੋ।
ਵੇਖੋ ਇਹਦੇ।
ਨਸਲ ਵੇਖੋ ਜੀ, ਸਾਲ ਦੀ ਹੋ ਗਈ ਇਹ?
ਹਾਂ, ਹਾਂ, ਸਾਲ ਦੀ ਹੋ ਗਈ, ਝੂਠ ਨਹੀਂ।
ਆਹ ਵੇਖੋ ਜੀ, ਕਿੱਡੀ ਸੋਹਣੀ ਆ ਇਹ ਜੀ। ਆਹ ਤੇ ਬੱਚਿਆਂ ਦੇ ਖੇਡਣ ਨੂੰ ਲੈ ਜੇ ਭਾਵੇਂ, ਜਿੰਨੀ ਸੋਹਣੀ ਐ। ਪੂਛ ਪਾਛ ਵੇਖੋ ਕਿੱਡੀ ਚੰਗੀ ਆ।
ਬਹੁਤ
ਕੁਆਲਿਟੀ ਦੀ ਬਰੀਡ ਵਾ ਜੀ। ਇਹਨੂੰ ਬਾਹਰ ਹੀ ਬੰਨ੍ਹ ਦਿਓ ਇੱਥੇ ਕਿਤੇ, ਟੋਕੇ ਨਾਲ ਬੰਨ੍ਹ ਦਿਓ ਭਾਵੇਂ। ਤੇ ਇਹਦੀ ਕੀਮਤ ਕਿੰਨੀ ਕੁ ਲਓਗੇ ਜੀ?
ਜੋ ਤੁਹਾਨੂੰ ਠੀਕ ਲੱਗਦੀ, ਤੁਸੀਂ ਦੱਸ ਦਿਓ।
ਨਹੀਂ, ਤੁਸੀਂ ਤਾਂ ਝੋਲੀ ਇੱਕ ਵਾਰ ਦਿਖਾਈਏ ਇਹਦੀ ਪਹਿਲਾਂ।
ਬਹੁਤ, ਬਹੁਤ ਸ਼ਾਨਦਾਰ।
ਹੈਂ? ਅਲੱਗ ਚੀਜ਼ ਹੀ ਆ ਇਹ। ਦੱਸੋ।
ਇਹਦਾ 5000 ਚੋਂ ਛੋਟ ਕਰ ਦਾਂਗੇ ਥੋੜ੍ਹੀ ਬਹੁਤੀ।
ਲਓ ਜੀ, ਆਹ ਤੇ ਆਪਾਂ ਨਹੀਂ ਹੁਣ ਕਹਿਣਾ ਕੁਛ ਵੀ। ਬਰੀਡ ਦੇ ਹਿਸਾਬ ਨਾਲ ਮੁੱਲ ਵੇਖਿਓ ਵੀ ਕਿੰਨਾ ਜਾਇਜ਼ ਮੰਗਿਆ ਜੀ।
ਬਿਲਕੁਲ, ਆਪਾਂ ਜੀ। ਜਿਹੜਾ ਮੁੜ ਕੇ
ਜਿਹੜੇ ਬਰੀਡ ਦੇ ਕੰਮ ਕਰਦੇ ਆ, ਲੈ ਜਾਏ ਕੋਈ ਵੀ ਭੈਣ ਭਰਾ, ਚੰਗੀ ਆ ਵੱਛੀ, ਮਾੜੀ ਨਹੀਂ ਗੀ, ਸੋਹਣੀ ਆ। ਠੀਕ ਆ, ਤੇ ਕਰਨੀ ਭਾਜੀ ਕੋਈ ਗੱਲਬਾਤ ਹੋਰ ਜੀ?
ਬਸ ਗੱਲਬਾਤ ਭਿੰਡਰ ਸਾਹਿਬ ਇਹੋ ਹੀ ਆ ਵੀ ਸਾਰੇ ਵੀਰ ਜਿਹੜੇ ਜਿੰਨੇ ਵੀ ਲੈਣੀ ਆ ਜੀ, ਇੱਥੇ ਆਣ ਕੇ ਆਪਣਾ ਸ਼ੱਕ ਕੱਢ ਦੇਣ। ਮੇਰੇ ਗੇਟੋਂ ਬਾਹਰ ਹੋ ਗਈਆਂ, ਫਿਰ ਮੇਰੀ ਜ਼ਿੰਮੇਵਾਰੀ ਕੋਈ ਨਹੀਂ। ਜੀ, ਇੱਥੇ ਭਾਵੇਂ 10 ਵਾਰਾਂ ਚੋ ਲੈਣ, ਆਪਾਂ ਨੂੰ ਨਹੀਂ ਕੋਈ ਗੱਲ।
ਤੁਸੀਂ ਮਨ੍ਹਾ ਹੀ ਨਹੀਂ ਕਰਦੇ ਜਦੋਂ।
ਨਹੀਂ, ਬਿਲਕੁਲ।
ਅਗਲਾ ਵੀ ਆ ਕੇ ਆਪਣੀ ਤਸੱਲੀ ਕਰੇ, ਹਨਾ?
ਹਾਂ, ਬਿਲਕੁਲ।
ਠੀਕ ਹੈ ਜੀ। ਹਾਂ। ਧੰਨਵਾਦ ਜੀ। ਤੇ ਬਾਕੀ ਲਾ ਲਿਓ ਫੋਨ ਭਾਜੀ ਨੂੰ, ਪਸ਼ੂ ਸਾਰੇ ਹੀ ਸੋਹਣੇ ਆ ਜੀ।
ਗੁਰੂ ਰਾਮਦਾਸ ਸਭ ਦਾ ਭਲਾ ਕਰੇ ਜੀ। ਸਭ ਤੇ ਕਿਰਪਾ ਬਣਾਈ ਰੱਖੇ।
ਠੀਕ ਹੈ ਜੀ, ਚੰਗੇ ਕੁਆਲਿਟੀ ਦੇ ਪਸ਼ੂ ਆ ਸਾਰੇ, ਇੱਕ ਤੋਂ ਇੱਕ ਉੱਪਰ ਆ। ਦੋ ਤੋਕੜ_ਗੱਬਣਾ, ਇੱਕ ਕੱਟਾ ਤੇ ਇੱਕ ਤਾਜੀ ਸੂਈ। ਤੇ ਆਹ ਜਰਸੀ ਵੱਛੀ ਤਾਂ ਮੈਨੂੰ ਤਾਂ ਬਹੁਤ ਚੰਗੀ ਸੋਹਣੀ ਲੱਗੀ ਆ ਜੀ। ਬਾਕੀ ਤੁਹਾਨੂੰ ਵੀ ਸੋਹਣੀ ਲੱਗੂਗੀ, ਕੋਲ ਆਓਗੇ। ਚੰਗੀ ਸੰਭਾਲੀ ਹੈ ਜੀ, ਕੱਟੀ ਵੀ ਚੰਗੀ ਸੋਹਣੀ ਆ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।